ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਆਪਾਂ ਇੱਕ ਫਾਰਮ ਦੇ ਵਿਜ਼ਿਟ ਕਰਿਆ ਆ, ਆਪਣੇ ਨਾਲ ਦੇ ਹੀ ਪਿੰਡ ਨੇ ਬਿਸ਼ਨਗੜ੍ਹ ਵਿਖੇ, ਤੇ ਉਹਨਾਂ ਦੀ ਆਪਾਂ ਤੁਹਾਨੂੰ ਅੱਜ ਮੱਕੀ ਦਿਖਾਉਣ ਜਾ ਰਹੇ ਹਾਂ। ਇਸ ਤਰਫ ਆ ਮੱਕੀ, ਉਹ ਨਹੀਂ ਹੈਗੀ ਕਿਤੇ ਭੁਲੇਖੇ ਨਾਲ ਉਹ ਦੇਖੀ ਚੱਲਿਓ। ਤੇ ਆਜੋ ਪਹਿਲਾਂ ਆਪਾਂ ਤੁਹਾਨੂੰ ਜਾਣ ਪਛਾਣ ਕਰਾ ਦਿੰਨੇ ਆ। ਪ੍ਰਿਤਪਾਲ ਜੀ ਸਿੰਘ ਨੇ, ਬਿਸ਼ਨਗੜ੍ਹ ਪਿੰਡ ਆ, ਤਹਿਸੀਲ ਨਾਭਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਮੈਂ ਇਹ ਮੱਕੀ 26 ਅਪ੍ਰੈਲ ਨੂੰ ਬੀਜ ਕੇ 28 ਨੂੰ ਪਾਣੀ ਲਾਇਆ ਸੀ।
28 ਤੋਂ ਦਿਨ ਗਿਣਾਂਗੇ ਜੀ ਫਿਰ ਆਪਾਂ।
28 ਅਪ੍ਰੈਲ ਨੂੰ ਮੰਨ ਕੇ ਚੱਲੋ ਵੀ ਅੱਜ 62 63 ਦਿਨ ਦੀ ਹੋ ਗਈ।
ਅੱਜ 30
ਤੇ ਉਸ ਤੋਂ ਬਾਅਦ ਜਿਹੜੀ ਇਹਦੀ ਕੇਅਰ ਸੀ ਜ਼ਿਆਦਾ, ਉਹ ਪਹਿਲੇ 35 ਕੁ ਦਿਨ ਦੀ ਮੰਨ ਕੇ ਚੱਲੋ।
ਠੀਕ ਹੈ ਜੀ।
ਉਸ ਤੋਂ ਬਾਅਦ ਕੋਈ ਜ਼ਿਆਦਾ ਕੇਅਰ ਨਹੀਂ, ਉਸ ਤੋਂ ਬਾਅਦ ਤਾਂ ਪਾਣੀ ਆ।
ਠੀਕ ਹੈ ਜੀ।
ਪਾਣੀ ਵੀ ਚਾਹੇ ਖੁੱਲ੍ਹਾ ਹੀ ਦੇ ਦਿਓ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ।
ਬਾਕੀ ਮੇਨ ਗੱਲ ਤਾਂ ਸਾਰੀ ਇਹ ਆ ਵੀ ਪਾਣੀ ਯੂਰੀਆ ਪਹਿਲੇ 35 ਦਿਨ ਦੇ ਵਿੱਚ ਵਿੱਚ ਆਪਦੇ ਹੱਥ ਨਾਲ, ਆਪਦੇ ਧਿਆਨ ਨਾਲ ਦੇਵੋ।
ਮੈਂ ਦੇਖਦਾ ਰਿਹਾ ਜੀ ਤੁਹਾਨੂੰ।
ਹਾਂਜੀ।
ਤੁਸੀਂ ਜਾਂਦੇ ਆਉਂਦੇ ਨਾਭੇ ਵੱਲ ਦੇਖਦੇ ਸੀ ਤੁਸੀਂ, ਇਹਦੇ ਵਿੱਚ ਪੰਪ ਚੱਕੀ ਫਿਰਦੇ ਸੀ, ਝੋਲੀਆਂ ਵੀ ਤੁਹਾਡੇ ਮੋਢੇ ਤੇ ਰਹੀਆਂ ਨੇ, ਤੁਸੀਂ ਆਪ ਕੇਅਰ ਕਰੀ ਆ।
ਜ਼ਰੂਰ ਜੀ।
ਤੇ ਕਿਸਾਨ ਭਰਾਵੋ, ਇਹੀ ਮਿਹਨਤ ਦਾ ਫਲ ਹੁੰਦਾ ਆ। ਤੇ ਅੱਜ ਤੁਹਾਨੂੰ ਦਿਖਾ ਦਿੰਨੇ ਇਸ ਤਰਫ ਆ ਮੱਕੀ, ਕਿਤੇ ਤੁਸੀਂ ਪਿੱਛੇ ਹਰਾ ਚਾਰਾ ਦੇਖੀ ਚੱਲੋ। ਹਾਂ, ਮੱਕੀ ਹੈ। ਤੇ ਅੱਜ ਤੁਹਾਨੂੰ ਵਿੱਚ ਵੜ ਕੇ ਦਿਖਾ ਦਿੰਨੇ ਆ। ਹਾਂਜੀ ਪ੍ਰਿਤਪਾਲ ਜੀ, ਤੁਹਾਡੀ ਮੱਕੀ ਬਹੁਤ ਵਧੀਆ, ਕੈਮਰੇ ਨੂੰ ਦੂਰ ਜਾ ਕੇ ਕੈਪਚਰ ਕਰਨੀ ਪੈਂਦੀ ਹੈ, ਇੰਨੀ ਛੇਤੀ ਕੈਪਚਰ ਵੀ ਨਹੀਂ ਹੁੰਦੀ। 62 ਦਿਨ ਦੀ ਅੱਜ ਇਹ ਮੱਕੀ ਹੋ ਚੁੱਕੀ ਹੈ। ਤੇ
62 ਦਿਨ ਦੀ ਹੈ ਜੀ ਅੱਜ। ਇਹ ਮੈਂ ਬੀਜੀ ਸੀ ਜੀ 26 ਅਪ੍ਰੈਲ ਨੂੰ।
26 ਅਪ੍ਰੈਲ ਨੂੰ ਜੀ।
ਤੇ ਉਸ ਤੋਂ ਬਾਅਦ 28 ਅਪ੍ਰੈਲ ਨੂੰ ਇਹਨੂੰ ਪਹਿਲਾ ਪਾਣੀ ਲਾਇਆ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਲਾ ਲਓ ਹਿਸਾਬ ਵੀ ਸੁੰਡੀ ਦੀ ਕੇਅਰ, ਦੋ ਸਪਰੇਆਂ ਵਧੀਆ।
ਠੀਕ ਹੈ।
ਤੇ ਨਾਲ ਤਾਕਤ ਵਾਲੀ।
ਠੀਕ ਹੈ ਜੀ।
ਤੇ ਬਾਕੀ ਤਾਂ ਪਾਣੀ ਆ।
ਠੀਕ ਹੈ ਜੀ।
ਪਾਣੀ, ਯੂਰੀਆ, ਉਹ ਵੀ ਸਾਰਾ 35 ਦਿਨ ਤੋਂ ਪਹਿਲਾਂ ਪਹਿਲਾਂ ਸਾਰਾ ਖਤਮ ਕਰ ਗਿਆ।
ਪਾਣੀ 35 ਦਿਨ ਤੋਂ ਪਹਿਲਾਂ ਪਹਿਲਾਂ, ਜਿਵੇਂ ਕਹਿੰਦੇ ਨੇ ਪਹਿਲਾਂ ਬੈੱਡ ਤੇ ਪਾਣੀ ਨਹੀਂ ਚੜ੍ਹਨ ਦੇਣਾ ਹੈਗਾ ਪਹਿਲੇ ਦਿਨ।
ਬੈੱਡ ਤੇ ਪਾਣੀ, ਕਿਉਂਕਿ ਆਪਾਂ ਲੇਜ਼ਰ ਹਰੇਕ ਸਾਲ ਫਿਰਾਉਂਦੇ ਹਾਂ।
ਲੇਜ਼ਰ ਹੁਣ ਮੱਕੀ ਤੋਂ ਪਹਿਲਾਂ ਵੀ ਲੇਜ਼ਰ ਕਰਾਇਆ ਸੀ?
ਹਾਂਜੀ, ਹਾਂ, ਲੇਜ਼ਰ।
ਕੰਪਿਊਟਰ ਕਰਾਉਣਾ ਦੋਸਤੋ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਗੱਲ ਧਿਆਨ 'ਚ ਰੱਖਿਆ ਕਰੋ। ਐਂਟਰਾਜੈਨ ਕਰੀ।
ਐਂਟਰਾਜਿਨ ਦੀ ਸਪਰੇਅ ਕਰਦਾ ਰਿਹਾ, ਬਸ ਦੋ ਵਾਰੀ ਉਹ ਸਪਰੇਅ ਕਰੀ ਆ।
ਤੇ ਦੇਖ ਲਓ ਦੋਸਤੋ, ਜਿਹੜੀਆਂ ਤੁਸੀਂ ਹਜ਼ਾਰ ਹਜ਼ਾਰ ਰੁਪਏ ਦੀਆਂ ਸਪਰੇਹਾਂ ਕਰਦੇ ਹੋ ਮਹਿੰਗੀਆਂ, ਬਾਈ ਜੀ ਉਹਨਾਂ ਨੇ ਸਿਰਫ ਐਂਟਰਾਜੈਨ ਜਿਹੜੀ 50% ਹੁੰਦੀ ਆ, 250-300 ਰੁਪਏ ਦੀ ਪੈਂਦੀ ਹੈ ਕਿੱਲੇ 'ਚ।
ਹਾਂਜੀ, ਹਾਂਜੀ, 350, 300 ਚ।
300 ਤਾਂ ਹੱਦ ਆ, 250-300 ਦੇ ਵਿੱਚ ਵਿੱਚ ਪੈਂਦੀ ਆ, ਉਹਦੀ ਸਪਰੇਅ ਕਰਕੇ ਉਹ ਕਰਤਾ। ਤੇ ਹਾਈਟ ਇੱਕ ਵਾਰੀ ਹੱਥ ਉੱਪਰ ਨੂੰ ਕਰਕੇ ਦਿਖਾ ਦਿਓ ਜੀ ਕਿੰਨੀ ਆ।
ਬਹੁਤ ਉੱਚੀ ਆ।
ਤੇ ਕੈਪਚਰ ਨਹੀਂ ਹੋ ਰਹੀ, ਇੱਕ ਵਾਰੀ ਤੁਹਾਨੂੰ ਫੇਰ ਉੱਪਰ ਆਪਾਂ ਚੱਕ ਕੇ ਦਿਖਾ ਦਿੰਨੇ ਆ।
ਬਹੁਤ ਉੱਚੀ ਹੋ।
ਲੈ ਜੀ ਦੇਖੋ, ਬਹੁਤ ਵਧੀਆ ਹਾਈਟ ਹੋ ਚੁੱਕੀ ਆ, ਤਕਰੀਬਨ 11-12 ਫੁੱਟ ਹੋਊਗੀ।
ਹਾਂਜੀ, 11 ਬਾ ਮੈਂ ਪਰਸੋਂ ਟਾਂਡਾ ਮਿਲਿਆ ਸੀ, 12 ਫੁੱਟ ਤੋਂ ਉੱਪਰ ਦੀ।
ਲੋ ਜੀ ਦੇਖ ਲਓ।
ਜੇ ਉਹਦਾ ਆਹ ਚੀਜ਼ ਮਿਲਦੇ ਵਿੱਚ ਆਹ।
ਹਾਂਜੀ, ਹਾਂਜੀ।
ਇਹ ਮਿੰਨੀ ਤਾਂ 13 ਫੁੱਟ ਬਣਦਾ ਸੀ।
ਲੋ ਜੀ, ਜਿਹੜਾ ਛਿੱਟਾ ਨਾ ਉੱਪਰ ਕੱਢਿਆ ਹੋਇਆ ਬਾਬੂ ਛਿੱਟਾ, ਜੇ ਆਪਾਂ ਨਸਾਰਾ ਕਹਿ ਦਈਏ, ਉਹਦੇ ਸਮੇਤ ਤਾਂ 13 ਫੁੱਟ ਹਾਈਟ ਹੋ ਗਈ ਮੱਕੀ, ਇੰਨੀ ਜ਼ਿਆਦਾ ਵਧੀਆ 62 ਦਿਨ ਦੀ। ਹੁਣ ਜਲਦੀ ਜਲਦੀ ਤਾਂ ਬਹੁਤ ਜਿਹੜੇ ਬੁੱਧੀਜੀਵੀ ਨੇ ਹਨਾ, ਉਹ ਤਾਂ ਕਹਿਣਗੇ ਜੀ ਝੂਠ ਬੋਲਣ ਵਾਲਾ ਕੰਮ ਹੋ ਜਾਂਦਾ। ਚਲੋ ਝੂਠ ਜਿਹਨੂੰ ਲੱਗਦਾ ਲੱਗੀ ਚੱਲੇ, ਪਰ ਇਹ 28 ਅਪ੍ਰੈਲ ਨੂੰ ਪਹਿਲਾ ਪਾਣੀ ਲੱਗਿਆ ਸੀ ਤੇ ਅੱਜ 30 ਜੂਨ ਹੋ ਗਈ, ਤੇ ਜੋੜ ਘਟਾਓ ਤੁਸੀਂ ਆਪ ਲਾ ਲਿਓ। ਤੇ ਇੱਕ ਬੀਜ ਦੱਸ ਦਿਓ ਜੀ, ਕਿਹੜਾ ਬੀਜਿਆ ਹੋਇਆ ਇਹ?
ਇਹ ਬੀਜ ਹੈ Syngenta 7750।
Syngenta ਦਾ 7750 ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਇਹ ਮੈਨੂੰ ਮਿਲਿਆ ਸੀ 4 ਕਿਲੋ ਦੀ ਪੈਕਿੰਗ 1700 ਰੁਪਏ ਦੀ ਨਾਭੇ।
1700 ਦੀ, ਹਾਂ, ਇੱਥੇ ਕੀ ਪੈਂਦੀ ਹੈ ਜੀ?
ਹਾਂਜੀ, ਹਾਂਜੀ, ਇੱਥੇ।
ਤੇ
ਹੋਰ ਤਾਂ ਪਿਛਲੀ ਵਾਰੀ ਦੀ 3396 ਸੀ, ਉਹਦਾ ਵੀ ਕੱਦ ਇੰਨਾ ਸੀ। ਪਹਿਲਾਂ ਮੈਨੂੰ ਇਹ ਸੀ ਵੀ ਇਹਦਾ ਕੱਦ ਘੱਟ ਕਰੂਗੀ ਐਤਕੀ, ਪਰ ਮੈਂ ਸੋਚਿਆ ਵੀ ਇਹ ਤਾਂ ਆਪਦੀ ਮਿਹਨਤ ਆ, ਜਿਹੋ ਜਿਹੀ ਕਰੋਗੇ ਉਹੋ ਜਿਹੀ ਹੋ ਜੂ।
ਠੀਕ ਹੈ ਜੀ। ਮਿਹਨਤ ਹੈ, ਸਹੀ ਗੱਲ ਹੈ ਜੀ। ਬਿਲਕੁਲ, ਪੈਨੀਅਰ ਤੇ ਸਿੰਜੈਂਟਾ ਸਾਰੇ ਬੀਜ ਚਲੋ ਵਧੀਆ ਹੁੰਦੇ ਨੇ, ਬਾਕੀ ਆਪਦੀ ਮਿਹਨਤ ਵੀ ਕਿਤੇ ਨਾ ਕਿਤੇ ਉਹ ਰੱਖਦੀ ਆ।
ਹਾਂਜੀ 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 ਹਾਂਜੀ। ਮਿਹਨਤ ਜਿਹੋ ਜਿਹੀ ਬੰਦਾ, ਜੇ ਆਪਾਂ ਸੋਚਾਂਗੇ ਵੀ ਇਹ ਨੌਕਰਾਂ ਦੇ ਸਿਰ 'ਤੇ ਜਾਂ ਆਪਾਂ ਦਿਹਾੜੀ ਵਾਲੇ ਦੇ ਸਿਰ 'ਤੇ ਛੱਡ ਕੇ ਕਰ ਦਾਂਗੇ, ਫੇਰ ਨਹੀਂ ਹੁੰਦੀ ਇਹ, ਫੇਰ ਨਹੀਂ ਹੁੰਦੀ।
ਨਾ ਫੇਰ ਨਹੀਂ ਹੁੰਦੀ, ਸਹੀ ਗੱਲ ਹੈ ਜੀ, ਆਪ ਕਰਨੀ ਪੈਂਦੀ ਹੈ।
ਤੇ ਪਾਣੀ ਆ, ਜਿਵੇਂ ਜਿਹੜੇ ਹਿਸਾਬ ਨਾਲ ਲਾਈਟ ਘੱਟ ਹੁੰਦੀ ਆ, ਪਾਣੀ ਨੱਕਾ ਆਪਦਾ ਆਪਦੇ ਹਿਸਾਬ ਨਾਲ ਰੱਖੋ, ਆਪ ਪੂਰੀ ਕੇਅਰ ਨਾਲ ਪਾਣੀ ਦੇਵੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੱਕੀ ਤਾਂ ਬਸ ਇੱਕ ਮਹੀਨੇ ਦੇ ਵਿੱਚ ਮੱਕੀ ਤਾਂ ਇੰਨਾ ਜਿੰਨੀ ਛੇਤੀ ਇਹ ਹੋਈ, ਇੰਨਾ ਛੇਤੀ ਤਾਂ ਮੈਂ ਕਹਿੰਦਾ ਚਰੀ ਨਹੀਂ ਹੁੰਦੀ ਨੀਰੀ ਵਾਲੀ।
ਚਰੀ ਨਹੀਂ ਹੁੰਦੀ, ਸਹੀ ਗੱਲ ਹੈ ਜੀ। ਇੰਨੀ ਜਲਦੀ ਤਾਂ ਫਰਵਰੀ ਮਹੀਨੇ ਵਾਲੀ ਮੱਕੀ ਵੀ ਨਹੀਂ ਤਿਆਰ ਹੁੰਦੀ।
ਹਾਂਜੀ, ਉਹ ਨੇਪੀਅਰ ਬਾਜਰਾ ਬੀਜਦੇ ਆ, ਆ ਪਿੱਛੇ ਖੜਾ ਆਪਣੇ, ਉਹ ਪਹਿਲੀ ਵਾਢੀ ਮਸਾਂ 45 ਦਿਨ ਚ ਹੋਇਆ ਸੀ ਉਹ, ਤੇ 3-3 ਫੁੱਟ ਦਾ।
ਠੀਕ ਹੈ ਜੀ। ਠੀਕ ਹੈ, ਹਾਂ ਉਹ ਨਹੀਂ ਹੁੰਦੀ, ਸਹੀ ਗੱਲ ਹੈ ਜੀ। ਤੇ ਇੱਕ ਇਹ ਛੱਲੀ ਦੇ ਦਾਣੇ ਦਿਖਾ ਦੇ ਵੀ ਪੈ ਚੁੱਕੇ ਨੇ। ਲੋ ਜੀ, ਪਰਦਾ ਛਿੱਲ ਕੇ ਤੁਹਾਨੂੰ ਲਾਈਵ ਦਿਖਾ ਰਹੇ ਹਾਂ।
ਹਲੇ ਦੇ ਦਾਣੇ ਬਣੇ ਪਏ ਨੇ ਜੀ, ਦੇਖੋ।
ਲੋ ਜੀ,
ਲੈ, ਸਾਰੇ ਦਾਣੇ ਬਣ ਗਏ ਜੀ,
ਕਰ ਦਿਓ ਜੀ ਹੇਠਾਂ ਤੱਕ ਜੀ।
ਕੋਈ ਕਿਸੇ ਦਾਣੇ 'ਚ ਘਾਟ ਨਹੀਂ ਹੈਗੀ। ਮੈਂ ਵਿੱਚੋਂ ਵੀ ਦੇਖੇ ਨੇ ਛੱਲੀਆਂ, ਪੂਰਾ ਦਾਣਾ ਐਨ ਵਧੀਆ।
ਠੀਕ, ਲੋ ਜੀ, ਦੇਖੋ ਜੀ, ਇੱਥੇ ਤੱਕ ਦਾਣੇ ਪੂਰੇ ਵਧੀਆ ਛੱਲੀ ਦੇ ਵਿੱਚ ਪੈ ਚੁੱਕੇ ਨੇ। ਇਹ ਹੌਲੀ ਹੌਲੀ ਲਾਲ ਹੋ ਜਾਣੇ ਨੇ ਬਸ 10 ਕੁ ਦਿਨਾਂ ਦੇ ਵਿੱਚ।
ਹਾਂ,
ਦਾਣਾ ਵਧੀਆ ਪੈ ਚੁੱਕਿਆ ਛੱਲੀਆਂ ਦੇ ਵਿੱਚ। ਬਹੁਤ ਵਧੀਆ ਮੱਕੀ ਪ੍ਰਿਤਪਾਲ ਜੀ ਨੇ ਕਰ ਲਈ। ਜੇਕਰ ਤੁਸੀਂ ਵੀ ਇਹ ਮੱਕੀ ਦੇਖਣੀ ਹੋਵੇ ਤਾਂ ਨਾਭੇ ਵਾਲੀ ਸੜਕ ਤੇ ਬਿਸ਼ਨਗੜ੍ਹ ਪਿੰਡ ਵਿਖੇ, ਤਹਿਸੀਲ ਨਾਭਾ, ਤੁਸੀਂ ਆ ਕੇ ਦੇਖ ਸਕਦੇ ਹੋ। ਬਹੁਤ ਵਧੀਆ ਖੇਤੀ ਕਰਦੇ ਨੇ, ਹੋਰ ਫਸਲਵਾੜੀਆਂ ਦੀ ਵੀ ਖੇਤੀ ਵਧੀਆ ਕਰਦੇ ਨੇ। ਬਾਈ ਜੀ ਹੋਣੀ ਦੱਸਦੇ ਨੇ ਵੀ ਉਹ 35 ਦਿਨਾਂ ਦੇ ਹਰੇ ਚਾਰੇ ਨੂੰ ਦਾਤੀ ਚੁਕਾ ਦਿੰਦੇ ਨੇ। ਜਦੋਂ ਤੋਂ ਬਿਜਾਈ ਕਰਤੀ, 35 ਦਿਨਾਂ ਦਾ ਹਰੇ ਚਾਰੇ ਨੂੰ ਦਾਤੀ ਚੱਕ ਲੈਣੇ ਜੀ।
ਹਾਂਜੀ ਹਾਂਜੀ, ਬਹੁਤ ਵਧੀਆ। 35 ਹਾਂਜੀ, 35 ਦਿਨ ਦੇ ਵਿੱਚ ਵਿੱਚ ਹੁੰਦਾ। ਉਸ ਤੋਂ ਬਾਅਦ ਤਾਂ ਫਿਰ ਤਾਂ ਖੁੱਲ੍ਹਾ ਪਾਣੀ ਛੱਡ ਦੋ, ਰਾਤ ਦੀ ਵਾਰੀ ਹੈ ਚਾਹੇ ਦਿਨ ਨੂੰ ਆ, ਫਿਰ ਤਾਂ ਕੋਈ ਐਡੀ ਗੱਲ ਨਹੀਂ ਹੁੰਦੀ।
ਠੀਕ ਹੈ ਜੀ।
ਹਾਂ, ਬਾਕੀ ਉਹਨਾਂ ਆਪਣੇ ਸੂਰ ਆਉਂਦੇ ਨੇ, ਸੂਰਾਂ ਤੋਂ ਪਹਿਲਾਂ ਆਪਦਾ ਪ੍ਰਬੰਧ ਕਰ ਲਿਆ ਸੀ, ਖਾਲ ਖੂਲ ਢਾਉਂਦੇ ਨੇ।
ਹਾਂਜੀ, ਆ ਤੁਸੀਂ ਤਾਰ ਜੀ ਲਾਈ ਹੋਈ ਹੈ ਜੀ, ਹਨਾ?
ਹਾਂ, ਤਾਰ ਮਾਰਤੀ ਸੀ
ਆਪਾਂ ਦਿਖਾਉਂਦੇ ਰਹਿੰਦੇ ਜਿਹੜੇ ਆਉਂਦੇ ਨੇ ਸੂਰ, ਉਹਨਾਂ ਤੋਂ ਆਹ ਕਰੰਟ ਵਾਲੀ ਤਾਰ ਲਾਈ ਹੋਈ ਆ, DC current ਛੱਡਿਆ ਜਾਂਦਾ ਜੀ ਇਹਦੇ ਵਿੱਚ।
ਦੋਨੇ ਪਾਸੇ ਡਬਲ ਤਾਰ ਲਾਤੀ ਸੀ। ਐਤਕੀ ਲਾਈ ਸੀ, ਗਾਹਾਂ ਨੂੰ ਤਾਂ ਝਟਕਾ ਲਾ ਦੇਣਾ।
ਠੀਕ ਹੈ, ਠੀਕ ਹੈ ਜੀ, ਬਹੁਤ ਵਧੀਆ ਜੀ।
ਹਾਂ, ਇੱਧਰ ਸਾਡੇ ਸਾਰੇ ਝਟਕਾ ਲੱਗਿਆ ਪਿਆ ਸੀ ਐਤਕੀ, ਅਗਲੇ ਵਾਰੀ ਆਪਾਂ ਵੀ ਝਟਕਾ ਮਸ਼ੀਨ ਲਾ ਦੇਣੀ।
ਹਾਂ, ਇੱਧਰ ਨਾ, ਹਾਂ ਕਿਸਾਨ ਭਰਾਵੋ, ਇੱਧਰ ਗੰਨੇ ਦੀ ਖੇਤੀ ਬਹੁਤ ਹੁੰਦੀ ਆ। ਬਿਸ਼ਨਗੜ੍ਹ ਪਿੰਡ ਵਿੱਚ ਵੀ ਗੰਨੇ ਦੀ ਖੇਤੀ ਬਹੁਤ ਹੁੰਦੀ ਆ। ਤੇ ਇਹ ਗੰਨੇ ਦੀ ਖੇਤੀ ਹੋਣ ਕਰਕੇ ਇੱਥੇ ਜੰਗਲੀ ਸੂਰ ਬਹੁਤ ਜ਼ਿਆਦਾ ਨੇ। ਜੰਗਲੀ ਸੂਰਾਂ ਨੇ ਇੱਥੇ ਬਹੁਤ ਜ਼ਿਆਦਾ ਫਸਲਾਂ ਖਰਾਬ ਕਰ ਦਿੰਦੇ ਨੇ, ਗੰਨੇ ਨੂੰ ਵੀ ਖਰਾਬ ਕਰਦੇ ਨੇ ਜਦੋਂ ਵਿੱਚ ਬੈਠਦੇ ਨੇ। ਪਰ ਹੁਣ ਕੀ ਕਰੀਏ, ਤਾਂ ਕਰਕੇ ਝਟਕਾ ਤਾਰ ਲਾਈ ਜਾਂਦੀ ਆ, DC current ਇਹਦੇ ਵਿੱਚ ਛੱਡਿਆ ਜਾਂਦਾ ਆ। ਤੇ ਮੱਕੀ ਦਾ ਤੁਸੀਂ ਓਵਰਆਲ ਰੁੱਖ ਦੇਖ ਸਕਦੇ ਹੋ, ਆਪਾਂ ਤੁਹਾਨੂੰ ਇੱਕ ਉੱਪਰੋਂ ਕੈਮਰਾ ਕਰਕੇ ਵੀ ਦਿਖਾ ਦੇਵਾਂਗੇ। ਤੇ ਮੇਰੀ ਤਾਂ ਸੈਲਫੀ ਸਟਿੱਕ ਵੀ ਖਤਮ ਹੋ ਗਈ, ਇਦੋਂ ਵੱਧ ਉੱਪਰ ਬਾਂਹ ਨਹੀਂ ਜਾ ਰਹੀ।
ਬਹੁਤ ਉੱਚੀ ਬਣ ਰਹੀ।
ਤੇ ਮੱਕੀ ਬਹੁਤ ਵਧੀਆ, ਬਕਾਇਦਾ ਤੁਹਾਡੀ ਮੱਕੀ ਬਹੁਤ ਵਧੀਆ। ਤੇ ਇੱਕ ਖਰਚੇ ਬਾਰੇ ਵੀ ਦੋਸਤ ਬਹੁਤ ਪੁੱਛਦੇ ਨੇ ਵੀ ਕਣਕ ਤੋਂ ਬਾਅਦ ਵਾਲੀ ਮੱਕੀ ਤੇ ਬਹੁਤ ਨਜਾਇਜ਼ ਖਰਚਾ ਪੈ ਜਾਂਦਾ, ਇਦਾਂ ਦੀਆਂ ਗੱਲਾਂ ਆ ਰਹੀਆਂ ਨੇ। ਤੁਹਾਡਾ ਕਿੰਨਾ ਕੁ ਖਰਚਾ ਹੋ ਗਿਆ ਉੱਕਾ ਪੁੱਕਾ ਜਿਹਾ ਜੇ ਤੁਸੀਂ ਜੋੜ ਲਾਇਆ ਹੋਵੇ?
ਖਰਚਾ ਤਾਂ ਮੰਨ ਕੇ ਚੱਲੋ ਵੀ ਤੁਸੀਂ ਵੀ ਜੇ ਆਪਦੀ ਮਿਹਨਤ ਲਾ ਕੇ ਚੱਲੀਏ ਤੇ 15-16 ਹਜ਼ਾਰ ਤੋਂ ਲਾ ਕੇ ਚੱਲੋ ਵੀ ਹੱਦ 17,000 ਰੁਪਏ ਏਕੜ ਦਾ।
ਹੱਦ 17,000 ਰੁਪਏ ਤਿਆਰ ਕਰਨ ਤੱਕ ਦਾ ਹੁਣ ਤੱਕ।
ਹਾਂ ਹਾਂ, ਵਿੱਚ ਜਾਇਜ਼ ਦਾ। ਬਾਕੀ ਹੋਰ ਵੀ ਤੁਹਾਨੂੰ ਮੈਂ ਇੱਕ ਮੇਨ ਗੱਲ ਆ ਜਿਹੜੀ, ਦਵਾਈਆਂ ਨੇ।
ਹਾਂਜੀ।
ਜੇ ਹੁਣ ਆਪਾਂ ਦਵਾਈ ਵਾਲੇ ਦੀ ਕਹਾਂ ਤੇ ਕਲੋਰੋਸੈਪਰ ਦੀਆਂ ਦੋ ਸਪਰੇਆਂ ਕਰਾਤੀਆਂ ਆਪਾਂ ਨੂੰ ਦੁਕਾਨਦਾਰ ਦੇ ਸਿਰ ਤੇ, ਉਹਨਾਂ ਨੇ ਕੰਮ ਨਹੀਂ ਕਰਨਾ, ਆਪਣਾ ਖਰਚਾ ਵੱਧਦਾ ਹੋ ਜੂ।
ਹਾਂਜੀ, ਉਹ ਨਹੀਂ, ਕਲੋਰੋ ਨਹੀਂ ਕੰਮ ਕਰਦੀ ਨਾ, ਕਰਦੀ ਨਹੀਂ ਹੈਗੀ।
ਠੀਕ ਆ। ਜਾਂ ਆਪਾਂ ਨੇ ਬਿਨਾਂ ਮਤਲਬ ਤੋਂ ਬਵਿਸਟਨ ਸਿੱਟੀ ਗਏ ਪਹਿਲਾਂ, ਉਹ ਵੱਧ ਜੂ ਖਰਚਾ।
ਹਾਂਜੀ, ਖਰਚੇ ਵੱਧ ਜਾਂਦੇ ਨੇ।
ਮੇਰੇ ਤਾਂ ਇਹ ਸਲਾਹ ਹੈ ਵੀ ਜਿਹੜੀ ਵੀ ਦਵਾਈ ਦੀ ਸਪਰੇਅ ਕਰਨੀ ਆ, ਦੋ ਸਪਰੇਆਂ ਸੁੰਡੀ ਦੀਆਂ ਟੌਪ ਦੀਆਂ ਕਰ ਦਿਓ,
ਹਾਂਜੀ, ਦੋ ਸਪਰੇਆਂ ਕਰ ਦਿੱਤੀਆਂ ਜੀ,
ਨਾਲ ਉਹਦੇ ਤਾਕਤ ਵਾਲੀ ਪਾ ਦਿਓ ਜਿਹੜੀ ਤੁਸੀਂ ਪਰਖੀ ਵੀ ਆ।
ਹਾਂ, ਜਿਹੜੀ ਤੁਹਾਡੀ ਪਰਖੀ ਆ।
ਹਰੇਕ ਦਾ ਕੰਮ ਵੀ ਨਹੀਂ ਕਰਦੀ ਹੈਗੀ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਜਿਹੜੀ ਦਵਾਈ ਤੁਸੀਂ ਪਰਖਦੇ ਹੋ ਅੱਗੇ ਵਾਸਤੇ ਕੋਈ ਕਿਸੇ ਵੀ, ਮੈਂ ਹੁਣ ਪਹਿਲਾਂ ਸਬਜ਼ੀ ਦਾ ਕੰਮ ਕਰਦਾ ਰਿਹਾ, ਆਪਾਂ ਨੂੰ ਪਤਾ ਲੱਗ ਜਾਂਦਾ ਸਾਰਾ ਵੀ ਕਿਹੜੀ ਚੀਜ਼ ਵਧੀਆ।
ਠੀਕ ਹੈ। ਹਾਂਜੀ ਹਾਂਜੀ।
ਦਵਾਈਆਂ ਤਕਰੀਬਨ ਉਹੀ ਹੁੰਦੀਆਂ ਨੇ, ਉਹਨੂੰ ਪਾਓ, ਪਾ ਕੇ ਤੁਹਾਡਾ ਰਿਜ਼ਲਟ ਤੁਹਾਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਨਾ ਰਿਜ਼ਲਟ ਮਿਲੇ।
ਠੀਕ ਹੈ ਜੀ। ਬਿਲਕੁਲ ਬਿਲਕੁਲ। ਦਵਾਈਆਂ ਬਹੁਤ ਕਿਸਾਨ ਭਰਾ ਗੁੰਮਰਾਹ ਰਹਿੰਦੇ ਨੇ, ਕਹਿੰਦੇ
ਹਾਂ ਹਾਂ, ਬਾਕੀ ਦੂਜੀ ਗੱਲ ਹੈ ਕੰਪਨੀ ਤੇ ਦੁਕਾਨਦਾਰ, ਇਹ ਦੋ ਚੀਜ਼ਾਂ ਪੂਰੇ ਭਰੋਸੇ ਵਾਲੇ ਹੋਣੇ ਚਾਹੀਦੇ ਨੇ।
ਠੀਕ ਹੈ ਜੀ। ਬਿਲਕੁਲ, ਦੁਕਾਨਦਾਰ ਤੁਹਾਡੇ ਫੇਵਰ ਦਾ ਹੋਣਾ ਚਾਹੀਦਾ ਜੀ।
ਹਾਂ ਹਾਂ, ਕਿਉਂਕਿ ਅੱਜ ਕੱਲ੍ਹ ਹਰੇਕ ਸਾਲਟ ਹਰੇਕ ਲਵੇ ਪਿਆ, ਤੇ ਉਹਦੇ ਵਿੱਚ ਆਪਾਂ ਨੂੰ ਨਹੀਂ ਪਤਾ ਵੀ ਉਹਦੇ ਵਿੱਚ ਕਿੰਨੀ ਡੋਜ਼ ਆ।
ਹਾਂਜੀ, ਕਿੰਨੀ ਡੋਜ਼ ਹੈ ਜੀ। ਜਿਹੜੀਆਂ ਦੇਸੀ ਲੋਕਲ ਕੰਪਨੀਆਂ ਨੇ।
ਹਾਂ, ਜਿਹੜੀ ਚੀਜ਼ ਆ ਵੀ ਉਹ ਮੇਨ ਚੀਜ਼ ਆ ਵੀ ਉਹਦੇ ਵਿੱਚ ਵੀ ਕੀ ਆ, ਉਹਦੇ ਵਿੱਚ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ। ਸਾਲਟ ਹਰੇਕ ਦੇ ਪਿਆ ਉਹ, ਪਰ ਵਿੱਚ ਉਹਦੇ ਕਿਹੜਾ ਤੜਕਾ ਲੱਗਿਆ ਹੋਇਆ ਉਹਨੇ ਕੰਮ ਕਰਨਾ।
ਬਿਲਕੁਲ ਜੀ, ਉਹਨੇ ਕੰਮ ਕਰਨਾ ਜੀ।
ਹਾਂਜੀ,
ਬਿਲਕੁਲ ਬਿਲਕੁਲ। ਵਿੱਚ ਲੋਕ ਇਹ ਕਹਿ ਰਹੇ ਨੇ ਵੀ ਸਾਡੇ ਕੋਲ ਤਾਂ ਇਸ ਵਾਰ ਸੁੰਡੀ ਹੀ ਨਹੀਂ ਮਰੀ ਹੈਗੀ, ਜਦੋਂ 40 45 ਡਿਗਰੀ 45 ਡਿਗਰੀ ਟੈਂਪਰੇਚਰ ਰਿਹਾ। ਤੁਹਾਨੂੰ ਸੁੰਡੀ ਦੀ ਕਿੰਨੀ ਕੁ ਸਮੱਸਿਆ ਆਈ?
ਸੁੰਡੀ ਨਾ ਮਰਨ ਦਾ ਕਾਰਨ ਵੀ ਮੇਰੇ ਹਿਸਾਬ 'ਚ ਤਾਂ ਵੀ ਦਵਾਈਆਂ ਦਾ ਹੀ ਉਹ ਆ ਵੀ ਜਿਵੇਂ ਹੁਣ ਕੋਈ ਕਹਿੰਦਾ ਵੀ ਮੈਂ ਕੀਤੀ ਆ ਵੀ ਕੋਰਾਜਨ ਕਰਤੀ, ਦੂਜੀ ਕਰਤੀ, ਕੋਰਾਜਨ ਵੀ ਬਹੁਤ ਤਰ੍ਹਾਂ ਦੀ ਕੋਰਾਜਨ ਆ ਰਹੀ ਹੈ, ਠੀਕ ਹੈ, ਉਹਨੇ ਉਹਦੇ ਵਿੱਚ ਨਹੀਂ ਹੁੰਦਾ।
ਬਹੁਤ, ਹਾਂਜੀ, ਬਹੁਤ ਤਰ੍ਹਾਂ ਦੀ ਹੁੰਦੀ ਹੈ।
ਹੁਣ ਮੈਂ ਕੋਰਾਜਨ ਕਰੀ ਆ, ਮੇਰੇ ਕੋਲ ਕੋਰਾਜਨ ਅੱਧੀ 60 ml ਹੇਠਾਂ ਡੁੱਲ ਗਈ ਸੀ ਮੇਰੇ ਤੋਂ, ਉਹ ਮੈਂ ਲੀਰ ਨਾਲ ਨਿਚੋੜ ਕੇ ਦੁਬਾਰੇ ਕਰੀ ਆ, ਫਿਰ ਵੀ ਸੁੰਡੀ ਨਹੀਂ ਮਰੀ ਆ, ਫਿਰ ਵੀ ਸੁੰਡੀ ਪੂਰੀ ਮਰ ਗਈ ਸਾਰੀ।
ਅੱਛਾ ਜੀ। ਫਿਰ ਵੀ ਮਾਰਤੀ ਉਹ ਕੋਰਾਜਨ ਨੇ। ਬਿਲਕੁਲ ਜੀ, ਬਿਲਕੁਲ।
ਮੇਰਾ ਹੱਥ ਲੱਗਿਆ, 60 ml ਥੱਲੇ ਡੁੱਲ ਗਈ ਫਰਸ਼ ਤੇ।
60 ml ਉਹ ਫਿਰ ਵੀ ਤੁਸੀਂ ਚੱਕ ਕੇ ਕਰਤੀ।
ਹਾਂ, ਉਹ ਯਾਨੀ ਪੱਕਾ ਥਾਂ ਤੇ ਥੱਲੇ, ਮੈਂ ਉਹੀ ਪਾਣੀ ਦੁਬਾਰੇ ਫੇਰ ਵਿੱਚ ਪਾ ਲਿਆ, ਪਾਣੀ ਦੀ ਮਾਤਰਾ ਵਧਾ ਲਈ ਉੱਧਰੋਂ, ਫੇਰ ਵੀ ਉਹਨੇ ਪੂਰਾ ਕੰਮ ਕਰਿਆ, ਕਿਉਂਕਿ ਉਹ ਮੈਨੂੰ ਪਤਾ ਵੀ ਉਹ FMC ਦੀ ਸੀ।
ਠੀਕ ਹੈ, ਠੀਕ ਹੈ। FM original ਸੀ FMC ਦੀ।
ਹਾਂ ਹਾਂ, FMC ਦੀ।
ਜਦੋਂ ਲੋਕਲ ਲੈ ਕੇ ਆਉਣੇ ਆ, ਸਸਤੀਆਂ ਲੈ ਕੇ ਆਉਣੇ ਆ।
ਹਾਂ, ਨਾਲੇ ਮਿਲੀ ਸਸਤੀ ਤੇ 1620 ਰੁਪਏ ਨੂੰ ਮਿਲੀ ਸੀਗੀ 150 ml।
1620 ਰੁਪਏ ਦੀ 150 ml ਆਪਾਂ ਕਿੰਨੇ ਥਾਂ ਤੇ ਕਰਤੀ ਫਿਰ ਉਹ?
ਹਾਂਜੀ, ਮੈਂ ਦੋ ਵਾਰੀ ਲਿਆਇਆ ਸੀ ਪਹਿਲਾਂ, ਮੱਕੀ ਬੀਜਣ ਤੋਂ ਪਹਿਲਾਂ ਲਿਆਇਆ ਸੀ। ਆਪਾਂ ਨੂੰ ਪਤਾ ਜਦੋਂ ਜਾਈਦਾ ਕਿਤੇ, ਜਿਵੇਂ ਮਲੇਰਕੋਟਲੇ ਜਾਈਦਾ, ਆਪਾਂ ਨੂੰ ਪਤਾ ਵੀ ਉੱਥੇ ਭਰੋਸੇ ਵਾਲੇ ਬੰਦੇ ਨੇ, ਉਹ ਮੀਆਂ ਉਹ ਨਹੀਂ ਕਰਦੇ ਹੈਗੇ ਛੇਤੀ, ਉੱਥੋਂ ਲਿਆ ਕੇ ਰੱਖ ਲੈਂਦੀ ਹੁੰਦੀ ਹੈ, ਕਿਉਂਕਿ ਕੰਮ ਤਾਂ ਉਹਨੇ ਆਉਣਾ ਹੀ ਆਉਣਾ, ਕੰਮ ਤਾਂ ਕਿਤੇ ਨਾ ਕਿਤੇ ਮੂਹਰੇ ਹੁਣ ਨਹੀਂ ਆਊਗੀ ਤਾਂ ਮੂਹਰੇ ਬਰਸੀਮ ਤੇ ਕੰਮ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਬਿਲਕੁਲ ਬਿਲਕੁਲ। ਹਾਂ ਜੀ, ਆਪਣੇ ਘਰੇ ਤਾਂ ਆਮ ਦਵਾਈਆਂ ਪਈਆਂ ਰਹਿੰਦੀਆਂ ਨੇ ਸੁੰਡੀ ਵਾਲੀਆਂ, ਫੰਗੀ ਸਾਈਡ ਇੰਨੀਆਂ ਸਾਰੀਆਂ।
ਹਾਂਜੀ, ਨਾਲੇ ਹੋਰ ਵੀ ਗੱਲ ਹੁੰਦੀ ਆ ਨਾ, ਜੇ ਆਪਾਂ ਛੋਟੀ ਪੈਕਿੰਗ ਲੈਣ ਜਾਵਾਂਗੇ, ਪਹਿਲੇ ਤੇ ਗੱਲ ਆ ਆਪਾਂ ਨੂੰ ਜੱਟ ਘੋਲ ਕਰ ਜਾਂਦੇ ਜਾਣ ਕਿੰਨੀ।
ਠੀਕ ਹੈ ਜੀ।
ਦੂਸਰੀ ਗੱਲ ਆ ਜੇ ਆਪਾਂ ਜਾਵਾਂਗੇ ਆਪਾਂ ਨੂੰ ਛੇਤੀ ਮਿਲਣੀ ਨਹੀਂ ਉਹ।
ਛੇਤੀ ਮਿਲਣੀ ਨਹੀਂ ਜੀ।
ਵਧੀਆ ਲਿਆ ਕੇ ਰੱਖੋ, ਜਾਂ ਆਪਾਂ ਨੂੰ ਪਤਾ ਵੀ ਆਪਾਂ ਖੇਤੀ ਕਰਦੇ, ਉਹਨੇ ਕਦੇ ਨਾ ਕਿਤੇ ਕੰਮ ਆ ਜਾਂਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਤੇ ਇਹਦੇ ਵਿੱਚ ਹੁਣ ਕੋਈ ਰੇਹ ਸਪਰੇਅ ਦੀ ਲੋੜ ਹੋਵੇ 62 ਦਿਨਾਂ ਤੇ?
ਨਾ ਮੈਂ ਤਾਂ ਹੋਰ ਕੁਛ ਨਹੀਂ ਪਾਏ ਰੇਹ ਸਪਰੇਅ ਤਾਂ ਕੋਈ DAP ਜ਼ਰੂਰ 9 ਵਿੱਘੇ ਥਾਂ ਬਣਦਾ ਇਹ, ਇਹਦੇ ਵਿੱਚ 4 ਥੱਲੇ ਪਏ ਨੇ DAP ਦੇ।
ਕਦੋਂ ਤੁਸੀਂ ਇਹਦਾ? ਠੀਕ ਹੈ। ਚਾਰ ਥੈਲੇ ਆ, ਉਹੀ 2 ਕਿੱਲੇ ਇੱਕ, ਦੋ ਬੈਗ ਤੇ ਥੈਲੇ।
ਹਾਂ, 2 ਕਿੱਲਿਆਂ 'ਚ। ਹਾਂ, ਇਹ 6 ਥੱਲੇ ਇਹਦੇ ਵਿੱਚ ਯੂਰੀਆ ਪੈ ਗਿਆ।
6 ਥੈਲੇ ਯੂਰੀਆ।
6 ਮੰਨ ਕੇ ਚੱਲੋ ਵੀ ਤੁਸੀਂ 7 ਮੰਨ ਲਓ ਚਲੋ।
ਚਲੋ 7 ਮੰਨ ਲਓ ਜੀ, 45 ਕਿਲੋ ਦੀ ਆ ਪੈਕਿੰਗ ਵੀ।
ਹਾਂ, ਉਹ ਵਿੱਚ ਇੱਕ ਇੱਕ ਥੈਲਾ ਡਲਿਆਂ ਵਾਲਾ ਸੀ, ਉਹ ਵੀ ਮੈਂ ਵਿੱਚੇ ਘੋਲਤਾ ਸੀ, ਜ਼ਿਆਦਾ ਡਲੇ ਸੀ ਉਹ 'ਚ।
ਠੀਕ ਹੈ, ਠੀਕ ਹੈ ਜੀ।
7 ਥੈਲੇ ਮੰਨ ਕੇ ਚੱਲੋ।
ਠੀਕ ਹੈ, ਠੀਕ ਹੈ ਜੀ।
ਮੇਰੇ ਕੋਲ 8 ਥੈਲੇ ਸੀ, 8 ਥੈਲੇ ਸਾਰੇ ਯੂਰੀਆ ਦੇ ਵਿੱਚੋਂ ਵਿੱਚ ਮੇਰਾ ਨੀਰਾ ਪਲ ਗਿਆ ਇੱਧਰੋਂ 3 ਵਿੱਘੇ ਥਾਂ ਵਿੱਚੇ, ਚਲੋ ਵਿੱਚੋਂ ਝੋਲੀਆਂ ਇੱਧਰੋਂ ਵੀ ਘਟ ਜਾਂਦੇ ਸੀ, ਇੱਧਰੋਂ 3 ਵਿੱਘੇ 'ਚ ਨੀਰੇ ਨੂਰੇ 'ਚ ਪੈਂਦਾ ਰਿਹਾ 8 ਥੈਲੇ 'ਚ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ 'ਚ ਤਾਂ ਮੈਂ ਹੁਣ ਲੈ ਕੇ ਆਇਆ ਚੱਕ ਕੇ ਸਾਰੇ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਤੁਸੀਂ ਕਿੰਨੇ ਦਿਨਾਂ ਤੇ ਇਹਦੇ ਵਿੱਚ ਰੇਹ ਸਪਰੇ ਬੰਦ ਕਰਤਾ ਸੀ ਆਖਰੀ?
ਮੈਂ ਇਹ ਤਾਂ ਇਹ ਤੋਂ ਵਿੱਚ 35 ਦਿਨ ਤੋਂ ਬਾਅਦ 'ਚ ਤਾਂ ਜਮਾ ਹੀ ਨਹੀਂ ਪਾਇਆ ਰੇਹ ਸਪਰੇ ਕੋਈ ਵੀ। ਹਾਂ ਹਾਂ, ਹੁਣ ਜਿਹੜੀ ਸਪਰੇਅ ਕਰੀ ਆ ਲਾਸਟ, ਉਹ ਕਰੀ ਆ ਅੱਜ 11 ਜੂਨ ਨੂੰ।
ਅੱਛਾ ਜੀ, ਹੁਣ 62 ਦਿਨਾਂ ਦੀ ਹੋ ਗਈ। ਹਾਂਜੀ। 11 ਜੂਨ ਨੂੰ ਲਾਸਟ ਆਪਾਂ ਨੇ ਤੇ ਸਪਰੇਅ ਕਰੀ ਆ।
ਹਾਂ, ਲਾਸਟ ਸਪਰੇਅ ਕਰੀ ਆ ਕੋਰਾਜਨ ਤੇ ਉਹਦੀ ਆਪਣੇ ਇੱਕ ਤਾਕਤ ਵਾਲੀ ਹੁੰਦੀ ਜਿਹੜੀ ਤੁਸੀਂ ਦੱਸਿਆ ਸੀਗਾ, ਉਹ ਪਟਾਸ ਦੀ, ਪੋਟਾਸ਼ੀਅਮ 50% 9, ਹਾਂ ਉਹ ਕੀਤੀ ਆ।
ਤਾਕਤ ਵਾਲੀ ਪੋਟਾਸੀਅਮ, ਹਾਂਜੀ, 555 17 ਮਹਿੰਦਰਾ ਕੰਪਨੀ ਦਾ।
ਹਾਂ, 3 ਕਿਲੋ, 3 ਕਿਲੋ ਤੇ 150 ml Coragen.
ਹਾਂ, ਬਿਲਕੁਲ ਬਿਲਕੁਲ ਜੀ।
ਹਾਂ, ਉਹ ਕੀਤੀ ਆ ਬਸ। ਉਹ
ਉਹ ਤੋਂ ਬਾਅਦ ਹੁਣ ਇਹਨੂੰ ਕੋਈ ਲੋੜ ਹੈ ਹੀ ਨਹੀਂ। ਇਹ ਤਾਂ ਮੱਕੀ ਬੋਲ ਕੇ ਦੱਸ ਰਹੀ ਆ। ਕਿਸਾਨ ਭਰਾਵੋ, ਤੁਹਾਨੂੰ ਮੱਕੀ ਮੈਂ ਵੀ ਦਿਖਾਈ ਸੀ ਆਪਦੀ।
ਅੱਛਾ, ਉਹ ਸਪਰੇਅ ਕੀਤੀ ਆ, ਪਾਣੀ ਇਹਦੇ ਉੱਪਰ ਲਾਤਾ ਤੀ ਮੈਂ 1000 ਲੀਟਰ 9 ਵਿੱਘੇ ਤੇ।
ਅੱਛਾ ਜੀ, 9 ਵਿੱਘੇ ਤੇ 1000 ਲੀਟਰ ਪਾਣੀ।
ਹਾਂ, 1000 ਲੀਟਰ ਪਾਣੀ ਲਾਤਾ ਸੀ ਵਿੱਚ ਇੱਕ ਆ ਪਿੱਛੇ ਥੋੜੀ ਕਰੀ ਆ, ਇਹ ਤੇ ਲਾਤਾ ਸੀ ਥੋੜਾ ਜਿਹਾ ਪਾਣੀ।
ਪਾਣੀ ਬਹੁਤ ਲਾਇਆ ਤੁਸੀਂ ਜੀ, ਪਾਣੀ ਤਾਂ ਬਹੁਤ ਜ਼ਿਆਦਾ ਲਾਤਾ।
ਫਿਰ ਮੈਂ ਕਿਹਾ ਚੱਲ ਮੁੱਕ ਤੋਂ ਹੁਣ ਮੁੱਕ ਜੂਗੀ, ਆਪਦੀ ਢੋਲੀ ਭਰੀ ਵੀ ਤੀ ਵੀ ਲਾ ਦਿੰਦੇ ਹੌਲੀ ਹੌਲੀ।
ਠੀਕ ਹੈ, ਹੌਲੀ ਹੌਲੀ ਕਰੀ ਗਏ ਵੀ 2 ਕਿੱਲਿਆਂ ਉੱਪਰ 1000 ਲੀਟਰ ਪਾਣੀ।
ਹਾਂ ਪੂਰੀ ਚਾਰ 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 ਖੁੱਡਾਂ ਤੇ ਜਾ ਕੇ ਨਾਲ ਹੀ ਹੌਲੀ ਹੌਲੀ, ਚਾਰ ਜਣੇ ਸੀ ਜੀ, ਚਾਰ ਹੌਲੀ ਹੌਲੀ।
ਮੈਂ ਦੁਬਾਰੇ ਫੇਰ ਰਿਪੀਟ ਕਰ ਦਿੰਦਾ, 2 ਕਿੱਲਿਆਂ ਤੇ 1000 ਲੀਟਰ ਪਾਣੀ ਜੀ।
ਹਾਂ
ਲੋਕ ਕਿਸਾਨ ਭਰਾਵੋ, ਮੈਂ ਹਮੇਸ਼ਾ 250 ਲੀਟਰ ਕਹਿਣਾ ਹੁੰਦਾ, ਇਹਨਾਂ ਨੇ 500 ਲੀਟਰ ਪਾਣੀ ਕੱਢਤਾ। ਜ਼ਿਆਦਾ ਪਾਣੀ ਕੱਢਣ ਦੇ ਫਾਇਦੇ ਹੀ ਨੇ ਜਦੋਂ ਤੁਹਾਡੀ ਫਸਲ ਵੱਡੀ ਹੋ ਜਾਵੇ।
ਹਾਂ,
ਪੱਤਿਆਂ ਦੇ ਦੇਖੋ ਕਿੱਡੀ ਕਿੱਡੀ ਫਸਲ ਆ, ਇਹਨੂੰ ਜੇ ਕਿੱਲੇ ਨੂੰ 500 ਲੀਟਰ ਪਾਣੀ ਸਪਰੇਅ 'ਚ ਲਾ ਦੇਵਾਂਗੇ, ਕੋਈ ਬਾਹਲਾ ਜ਼ਿਆਦਾ ਨਹੀਂ, ਰਿਜ਼ਲਟ ਹੋਰ ਅੱਛੇ ਮਿਲਦੇ ਨੇ। ਤੇ ਇੱਧਰ ਇਹਨਾਂ ਨੇ ਪਨੀਰੀ ਵੀ ਰਲਾਤੀ ਜਿੱਥੇ ਮੱਕੀ ਵਾਲੀ ਜਗ੍ਹਾ ਤੇ ਆਪਾਂ ਨੇ ਝੋਨਾ ਲਾਉਣਾ ਆ, ਤੇ PR 126 ਦੀ ਤੁਸੀਂ ਪਨੀਰੀ ਵੀ ਦੇਖ ਸਕਦੇ ਹੋ। ਤੇ ਆਪਣਾ ਤੁਹਾਨੂੰ ਅੱਜ ਇਹ ਵੀਡੀਓ ਬਣਾ ਕੇ ਦਿਖਾਉਣ ਦਾ ਮਕਸਦ ਇਹੀ ਸੀ ਵੀ ਜੇ ਚੰਗੀ ਮਿਹਨਤ ਕਰਾਂਗੇ ਤਾਂ ਨਤੀਜੇ ਵੀ ਚੰਗੇ ਆਉਂਦੇ ਨੇ। ਐਵੇਂ ਜਿਹੜੇ ਏਸੀਆਂ 'ਚ ਬੈਠ ਕੇ ਕਹੀ ਜਾਂਦੇ ਨੇ ਵੀ ਆਹ ਦਿਨਾਂ ਦੇ ਵਿੱਚ ਮੱਕੀ ਕਾਮਯਾਬ ਨਹੀਂ, ਮੱਕੀ ਕਾਮਯਾਬ ਨਹੀਂ, ਮੱਕੀ ਕਾਮਯਾਬ ਹੋ ਜਾਂਦੀ ਹੈ ਜੀ।
19 ਜੂਨ ਨੂੰ ਬੀਜੀ ਤੀ ਇਹ ਪਨੀਰੀ।
ਆਹ ਪਨੀਰੀ 19 ਜੂਨ ਦੀ ਰਲਾਈ ਹੋਈ ਹੈ ਜੀ, ਤੇ ਅੱਜ 11 ਦਿਨਾਂ ਦੀ ਹੋ ਚੁੱਕੀ ਆ, ਤੇ ਬਸ 15 ਕੁ ਦਿਨ ਹੋਰ ਲੂਗੀ ਮੱਕੀ।
ਹਾਂ, 15 ਦਿਨ, ਹਾਂ ਮੰਨ ਕੇ ਚਲੋ ਵੀ 10 ਜੁਲਾਈ ਤੋਂ ਲੈ ਕੇ 15 ਜੁਲਾਈ ਦੇ ਵਿੱਚ ਵਿੱਚ। ਹਾਂ, ਬਾਕੀ ਬਾਕੀ ਮੌਸਮ ਤੇ ਡਿਪੈਂਡ ਕਰਦਾ, 5-4 ਦਿਨ ਇੱਧਰ ਉੱਧਰ ਤਾਂ ਆਪਾਂ ਨੂੰ ਉਹ ਤਾਂ ਮੌਸਮ ਤਾਂ ਜੇ ਹੁਣ ਬਾਰਿਸ਼ ਇੰਨੀ ਜ਼ਿਆਦਾ ਹੋ ਗਈ ਵੀ ਫਿਰ ਤਾਂ ਆਪਾਂ ਉੱਥੇ ਟੋਆ ਵੀ ਨਹੀਂ ਸੁੱਕਦਾ।
10 ਜੁਲਾਈ ਤੋਂ ਲੈ ਕੇ 15 ਜੁਲਾਈ ਦੇ ਵਿੱਚ ਵਿੱਚ ਪਾ ਦੋਗੇ। ਚਲੋ ਹਾਂ ਜੀ, ਫੇਰ ਤਾਂ ਚਲੋ ਆਪਣੇ ਹੱਥ ਬਸ ਹੈ ਨਹੀਂ ਕੁਛ ਵੀ ਜੇ ਬਾਰਿਸ਼ ਹੋ ਗਈ, ਪਰ ਆਪਣਾ ਅੰਦਾਜ਼ਨ ਇਹ ਆ ਵੀ ਆਪਾਂ 75 77 ਦਿਨਾਂ ਦਾ ਅਚਾਰ ਪਾ ਦਾਂਗੇ।
ਹਾਂਜੀ ਹਾਂਜੀ ਹਾਂਜੀ
ਦੇਖ ਲਓ ਕਿਸਾਨ ਭਰਾਵੋ, ਸਿਰਫ 2.5 ਮਹੀਨਿਆਂ ਦੇ ਤੁਸੀਂ ਮੱਕੀ ਦਾ ਸਾਈਲੇਜ ਪਾ ਸਕਦੇ ਹੋ। ਇਹ ਸਿੰਜੈਂਟਾ ਦਾ 7750 ਬੀ ਆ, ਤੇ ਬੀ ਕਿਹੜਾ ਮਰਜ਼ੀ ਹੋਵੇ, ਚਾਹੇ ਪਾਇਨੀਅਰ ਹੋਵੇ, ਸਿੰਜੈਂਟਾ ਦਾ ਹੋਵੇ, ਮਤਲਬ ਜਿਹੜੀ 1700 ਦੀ ਥੈਲੀ ਆ ਉਹੀ ਵਧੀਆ ਹੁੰਦੀ ਆ।
ਹਾਂਜੀ ਹਾਂਜੀ,
ਕਿਸਾਨ ਭਰਾ 1000 ਕੁ ਰੁਪਏ ਦੀ, 500 ਦੀ ਵੀ ਥੈਲੀ ਲੈ ਕੇ ਆਏ ਨੇ, ਉਹ ਨਹੀਂ ਕਾਮਯਾਬ ਹੋਈਆਂ ਹੈਗੀਆਂ, ਉਹ
ਉਹ ਤਾਂ ਕੁਝ ਨਹੀਂ ਹੁੰਦਾ ਜੀ। ਨਾਲੇ ਇਹੋ ਜਿਹੀ ਇੱਕ ਦੱਸਦਾ ਬੰਦਾ, ਇਹੋ ਜਿਹੀ ਮੱਕੀ ਆਪਾਂ ਨੂੰ ਮੁੱਲ ਮਿਲਦੀ ਵੀ ਨਹੀਂ, ਨਹੀਂ ਮਿਲਦੀ, ਨਾ ਮੁੱਲ ਮਿਲੇ ਤੇ ਨਾ ਇਹੋ ਜਿਹੀ ਕੋਈ ਦੇਵੇ।
ਮੁੱਲ ਮਿਲਣੀ ਵੀ ਨਹੀਂ। ਸਹੀ ਗੱਲ ਹੈ ਜੀ, ਨਾ ਕੋਈ ਦਵੇ, ਜਿਹਦੇ ਕੋਲੇ ਹੈਗੀ ਆ ਦਿੰਦੇ ਹੀ ਨਹੀਂ।
ਹਾਂ, ਜੇ ਮੁੱਲ ਜਿਹੜੀਆਂ ਗੰਨੇ ਵਾਲਿਆਂ ਨੇ ਵੇਚੀਆਂ ਨੇ ਮੱਕੀਆਂ, ਉਹਨਾਂ 'ਚ ਇੰਨਾ ਇੰਨਾ ਦੀ ਨਹੀਂ ਸੀ, ਫੁੱਟ ਫੁੱਟ ਦਾ।
ਹਾਂਜੀ ਹਾਂ, ਘਾਹ ਬਹੁਤ ਸੀ ਉਹਦੇ ਵਿੱਚ ਜੀ, ਕੱਖ ਹਰੇ,
ਹਾਂ, ਉਹ ਮੱਕੀ ਦਾ ਅਚਾਰ ਪਾਉਣ ਦਾ ਡੰਗਰਾਂ ਨੂੰ ਕੋਈ ਫਾਇਦਾ ਨਹੀਂ ਹੈ, ਨਾ ਉਹ 'ਚ ਛੱਲੀ ਨਾ ਕੁਛ ਹੋਰ।
ਕੋਈ ਫਾਇਦਾ ਨਹੀਂ, ਕੱਖਾਂ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ। ਹਾਂਜੀ,
ਜੇ ਪਾਉਣੀ ਆ ਤਾਂ ਆਪਦਾ ਕੁਆਲਿਟੀ ਬਣਾ ਕੇ ਚੀਜ਼ ਪਾਓ ਆਪਦੇ ਪਸ਼ੂ ਨੇ, ਨਹੀਂ ਤਾਂ ਮਾੜੀ ਚੀਜ਼ ਦਾ ਤਾਂ ਫਾਇਦਾ ਹੀ ਨਹੀਂ ਕੋਈ ਪਾਉਣ ਨੂੰ।
ਬਿਲਕੁਲ ਜੀ, ਬਿਲਕੁਲ।
ਦੋਸਤੋ, ਪ੍ਰਿਤਪਾਲ ਜੀ ਉਹਨਾਂ ਨੇ ਮੋਟਰ ਉੱਪਰ ਦਰਖਤ ਵੀ ਬਹੁਤ ਅੱਛੇ ਅੱਛੇ ਲਾਏ ਹੋਏ ਨੇ, ਫਲ ਵਾਲੇ ਬੂਟੇ ਵੀ ਲਾਏ ਹੋਏ ਨੇ, ਛਾਂ ਵੀ ਬਹੁਤ ਵਧੀਆ ਕੀਤੀ ਹੋਈ ਆ, ਪਾਣੀ ਦਾ ਪ੍ਰਬੰਧ ਵਧੀਆ ਕੀਤਾ ਹੋਇਆ। ਇਕੱਲਾ ਮੋਟਰ ਉੱਪਰ ਨਹੀਂ ਦਰਖਤ ਲੱਗੇ ਹੋਏ, ਜਿਹੜੇ ਨਾਭੇ ਵਾਲੀ ਸੜਕ ਦੇ ਉੱਪਰ ਦਰਖਤ ਨੇ ਉਹਨਾਂ ਦੀ ਵੀ ਕੇਅਰ ਕੀਤੀ ਹੋਈ ਆ, ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾ ਦਿੰਦੇ ਆ। ਮੋਟਰ 'ਤੇ ਵੀ ਦਰਖਤਾਂ ਦੀ ਕੇਅਰ ਰੱਖਦੇ ਨੇ ਅਤੇ ਜਿਹੜੇ ਸਰਕਾਰੀ ਦਰਖਤ ਲੱਗੇ ਹੋਏ ਨੇ ਸੜਕ ਦੇ ਆਲੇ ਦੁਆਲੇ, ਉਹਨਾਂ ਦੀ ਵੀ ਕੇਅਰ ਰੱਖਦੇ ਨੇ। ਬਹੁਤ ਸਾਰੇ ਹੁਣ ਬੁੱਧੀਜੀਵੀ ਸਾਨੂੰ ਕਹਿ ਰਹੇ ਸੀ ਵੀ ਕਿਸਾਨ ਦਰਖਤ ਫੂਕ ਦਿੰਦਾ, ਐਂ ਕਰ ਦਿੰਦਾ। ਉਹ ਫੂਕਣ ਵਾਲੇ ਭਾਈ ਹੋਰ ਹੋਣਗੇ। ਜਿੰਨਾ ਕੁ ਸਾਡਾ ਨੈਟਵਰਕ ਆ, ਸਾਡੇ ਕੋਲੇ ਤਾਂ ਸਾਰੇ ਵਧੀਆ ਬੰਦੇ ਨੇ।
ਠੀਕ ਹੈ ਜੀ।
ਆਹ ਦੇਖ ਲਓ ਵੀ ਕਿੰਨੇ ਵਧੀਆ ਫਲਦਾਰ ਬੂਟੇ ਲੱਗੇ ਹੋਏ ਨੇ ਇੱਥੇ। ਅਤੇ ਇੱਧਰ ਅਮਰੂਦ ਦਾ, ਅੰਬ ਦਾ, ਹੋਰ ਕਾਫੀ ਬੂਟੇ ਇਹਨਾਂ ਨੇ ਇੱਥੇ ਆ ਖਾਲੇ ਦੇ ਲਵੇ ਲਵੇ ਲਾਏ ਹੋਏ ਨੇ ਅਤੇ ਸਾਰੇ ਬੂਟੇ ਕਾਮਯਾਬ ਨੇ। ਇੱਦਾਂ ਦੇ ਸਾਰੇ ਦਰਖਤ ਸਾਰੇ ਕਿਸਾਨ ਭਰਾਵਾਂ ਨੂੰ ਮੋਟਰਾਂ ਦੇ ਉੱਪਰ ਜ਼ਰੂਰ ਲਾਉਣੇ ਚਾਹੀਦੇ ਨੇ। ਆਹ ਅੰਬ ਬਹੁਤ ਵਧੀਆ ਅੰਬ ਆ, ਅਮਰਪਾਲੀ ਅੰਬ ਆ ਦੋਸਤੋ। ਇਹ ਅਮਰਪਾਲੀ ਅੰਬ ਜਿਹੜਾ ਕਿ ਆਪਾਂ ਨੂੰ ਬਾਜ਼ਾਰਾਂ ਵਿੱਚ ਰੇਹੜੀਆਂ 'ਤੇ ਮਿਲਦਾ ਅਤੇ ਬਹੁਤ ਵਧੀਆ ਮਿੱਠਾ ਅੰਬ ਹੁੰਦਾ ਆ। ਇੱਦਾਂ ਦੇ ਫਲਦਾਰ ਬੂਟੇ ਸਾਰੇ ਕਿਸਾਨ ਭਰਾ ਆਪਣੇ ਆਪਣੀਆਂ ਮੋਟਰਾਂ 'ਤੇ ਜ਼ਰੂਰ ਲਗਾਉਣ ਜੀ। ਦੋਸਤੋ, ਪ੍ਰਿਤਪਾਲ ਜੀ ਦੱਸ ਰਹੇ ਸੀ ਉਹਨਾਂ ਨੇ ਪਹਿਲਾਂ 4 ਸਾਲ ਟੀਚਿੰਗ ਦੀ ਜੋਬ ਵੀ ਕੀਤੀ ਆ, ਬੱਚਿਆਂ ਨੂੰ 4 ਸਾਲ ਪੜ੍ਹਾਉਂਦੇ ਵੀ ਰਹੇ ਨੇ ਪ੍ਰਾਈਵੇਟ ਸਕੂਲ ਦੇ ਵਿੱਚ, ਪਰ ਫਿਰ ਉਹਨਾਂ ਦਾ ਖੇਤੀ ਵੱਲ ਇੰਟਰਸਟ ਪੈ ਗਿਆ, ਖੇਤੀ ਵੱਲ ਲੱਗ ਗਏ। ਅਤੇ ਹੁਣ ਤੁਸੀਂ ਸਾਹ ਦੇਖ ਲਓ ਵੀ ਦਰਖਤਾਂ ਦੀ ਬਹੁਤ ਵਧੀਆ ਇੱਥੇ ਇਹਨਾਂ ਨੇ ਕੀਤੀ ਹੋਈ ਆ ਖੇਤ। ਅਤੇ ਪਹਿਲਾਂ ਡਰਿਪ ਸਿਸਟਮ ਦੇ ਰਾਹੀਂ ਮਿਰਚਾਂ ਵਗੈਰਾ ਦਾ ਵੀ ਕੰਮ ਕਰਦੇ ਸੀ। ਆਹ ਡਰਿਪ ਸਿਸਟਮ ਲੱਗਿਆ ਹੋਇਆ ਸਾਰਾ, ਉਵੇਂ ਜਿਵੇਂ ਖੜ੍ਹਾ ਹੈ ਡਰਿਪ ਸਿਸਟਮ ਚਾਲੂ ਹਾਲਤ ਵਿੱਚ ਆ। ਮਿਰਚਾਂ ਦਾ ਕੰਮ ਫਿਰ ਲੇਬਰ ਦੀ ਤੰਗੀ ਕਰਕੇ ਛੱਡ ਦਿੱਤਾ ਗਿਆ, ਪਰ ਕਦੇ ਕਦੇ ਡਰਿਪ ਸਿਸਟਮ ਚਲਾ ਲੈਂਦੇ ਨੇ। ਸਾਰਾ ਕੁਛ ਗੇਟ ਵਾਲ ਵਗੈਰਾ ਹੈਗਾ ਹੈ, ਚੱਲਦਾ ਆ। ਇੱਧਰ ਗੇਟ ਵਾਲ ਜਿਹੜੇ ਲੱਗੇ ਹੋਏ ਨੇ ਵਰਕਿੰਗ 'ਚ ਨੇ, ਪਿਆਜ਼ ਵਗੈਰਾ ਲਾ ਲੈਂਦੇ ਨੇ। ਆਹ ਪਾਈਪ ਪਿਆ ਅਤੇ ਇੱਧਰ ਕੂਲਰ ਵੀ ਲੱਗਿਆ ਹੋਇਆ। ਗਰਮੀ ਦੇ ਵਿੱਚ ਇੱਕ ਕੂਲਰ ਲਿਆ ਕੇ ਮੋਟਰ 'ਤੇ ਵੀ ਲਾਤਾ ਅਤੇ ਇੱਥੇ ਵਧੀਆ ਸ਼ਾਨਦਾਰ ਤਰੀਕੇ ਦੇ ਨਾਲ ਮੋਟਰ 'ਤੇ ਰਹਿ ਕੇ ਖੇਤੀ ਕਰਦੇ ਨੇ। ਵਧੀਆ ਲੱਗਿਆ ਇਹਨਾਂ ਦੀ ਮੋਟਰ 'ਤੇ ਵਿਜ਼ਿਟ ਕਰਕੇ। ਕਿਸਾਨ ਭਰਾਵੋ, ਪ੍ਰਿਤਪਾਲ ਜੀ ਦੱਸ ਰਹੇ ਨੇ ਵੀ ਆਹ ਮੱਕੀ ਤੁਹਾਨੂੰ ਮੁੱਲ ਨਹੀਂ ਮਿਲਣੀ। ਜੇ ਮੈਂ ਖਰੀਦਾਂ ਮੈਨੂੰ ਦੇ ਦੋਗੇ?
ਹਾਂਜੀ ਹਾਂ, ਲੈ ਲਿਓ ਤੁਸੀਂ ਤਾਂ ਲੈ ਲਿਓ।
ਮੈਨੂੰ ਤਾਂ ਦੇ ਦੇਣਗੇ। ਕਿਸਾਨ ਭਰਾਵੋ, ਇਹ ਮੁੱਲ ਨਹੀਂ ਮਿਲਦੀ ਹੈਗੀ। ਇਹ ਇਹਨਾਂ ਨੇ ਸੋਨਾ ਕਮਾਇਆ ਧਰਤੀ ਦੇ ਵਿੱਚੋਂ। ਸੋਨਾ ਕਮਾਉਣਾ ਬਹੁਤ ਔਖਾ, ਉਹਦਾ ਮੁੱਲ ਬਹੁਤ ਮਹਿੰਗਾ ਹੁੰਦਾ ਆ। ਇਹ ਸੋਨੇ ਦੀ ਖੇਤੀ ਕਰੀ ਹੈ ਇਹਨਾਂ ਨੇ।
ਹਾਂਜੀ ਹਾਂਜੀ
ਇਹ ਸੋਨੇ ਦੀ ਖੇਤੀ ਨੂੰ 15 ਦਿਨਾਂ ਨੂੰ ਫਲ ਪੈ ਜਾਣਾ ਤੇ ਖੁਦ ਇਹ ਅਚਾਰ ਪਾਉਣਗੇ। ਤੇ ਇਹ ਜਿਹੜੇ 2 ਕਿੱਲੇ ਨੇ, ਤਕਰੀਬਨ ਤਕਰੀਬਨ ਖਰਚਾ ਵੀ ਤੁਹਾਨੂੰ ਦੱਸਤਾ ਵੀ 16,000 ਰੁਪਈਆ, 17,000 ਰੁਪਈਆ ਕਿੱਲੇ ਦਾ ਖਰਚਾ ਆ, ਬਾਹਲਾ ਨਹੀਂ ਹੈਗਾ।
ਹਾਂਜੀ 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 ਹਾਂ।
ਪਰ ਇਹ ਕੁੱਲ
ਮੰਨ ਬਾਕੀ 2000 ਵਿੱਘੇ ਦਾ ਹੁਣ ਆਊਗਾ ਖਰਚਾ।
ਹੁਣ 2000 ਰੁਪਈਆ ਵਿੱਘੇ ਦਾ ਖਰਚਾ, ਭਾਵ ਕਿ 10,000 ਰੁਪਏ ਕਿੱਲੇ ਦਾ ਖਰਚਾ ਹੋਣਾ ਆਉਣਾ ਆ। ਕੁੱਲ ਮਿਲਾ ਕੇ ਜਿਵੇਂ ਪਹਿਲਾਂ ਮੈਂ ਤੁਹਾਨੂੰ ਬਲੌਗ ਦੇ ਵਿੱਚ ਦੱਸਦਾ ਹੁੰਦਾ ਵੀ ਇਹ ਅਚਾਰ ਤੁਹਾਨੂੰ 150 ਰੁਪਏ ਪਰ ਕੁਆਂਟਲ ਤੁਹਾਡੇ ਘਰੇ ਪਹੁੰਚ ਹੋ ਜਾਣੀ ਆ, ਪੈਕਿੰਗ ਤਿਆਰ ਹੋ ਜਾਣੀ ਆ। ਕਿੱਥੇ ਗੱਠ ਵਾਲਾ ਅਚਾਰ ਤੁਸੀਂ 600 ਰੁਪਏ ਪਰ ਕੁਆਂਟਲ ਲੈਂਦੇ ਹੋ, ਚੌਥਾ ਹਿੱਸਾ ਸਸਤਾ ਹੋ ਗਿਆ। ਤੇ ਜਿਹੜੀ ਆਲੂ ਵਾਲੀ ਮੱਕੀ ਹੁੰਦੀ ਆ, ਆਲੂ ਤੋਂ ਬਾਅਦ ਮਤਲਬ ਕਿ ਫਰਵਰੀ ਮਹੀਨੇ ਵਾਲੀ ਮੱਕੀ, ਉਹ ਪੈਂਦੀ ਆ 350 ਰੁਪਏ ਪਰ ਕੁਆਂਟਲ ਤੇ ਕਣਕ ਤੋਂ ਬਾਅਦ ਵਾਲੀ 150 ਰੁਪਏ ਪਰ ਕੁਆਂਟਲ। ਤੇ ਇਹੀ ਜਿਹੜੇ ਖਰਚੇ ਨੇ, ਇਹੀ ਜੇ ਆਪਾਂ ਕੰਟਰੋਲ ਕਰਕੇ ਸਾਰੇ ਕਿਸਾਨ ਭਰਾ ਆਪਦੇ ਘਰ ਦੇ ਜਿਹੜੇ ਜਿੰਨੇ ਕੁ 5-7 ਪਸ਼ੂ ਰੱਖੇ ਹੋਏ ਨੇ, ਉੱਦਾਂ ਦਾ ਸਾਈਲੇਜ ਪਾ ਲੈਣ ਤਾਂ ਉਹਦੇ ਲਈ ਚੰਗਾ ਹੀ ਆ, ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਕਿੰਤੂ ਪਰੰਤੂ ਕਰਨਾ ਉਹ ਭਾਈ ਕਰੀ ਚੱਲਣ, ਅਸੀਂ ਤਾਂ ਮਿਹਨਤ ਕਰਨੀ ਆ, ਮਿਹਨਤ ਕਰਕੇ ਖਾਂਦੇ ਹਾਂ। ਧੰਨਵਾਦ ਜੀ ਤੁਹਾਡਾ ਮੱਕੀ ਦਿਖਾਉਣ ਲਈ ਬਹੁਤ ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਹਾਂਜੀ, okay okay, thank you, thank.